ਤੂੰ ਤਾਂ ਇੱਥੋਂ ਤੱਕ ਉਹਨੂੰ ਧਮਕੀਆਂ ਦੇਣ ਡਈ ਆ ਵੀ ਮੈਂ ਤੇਰਾ ਗਲਾ ਘੁੱਟ ਦੇਣਾ ਵਾ ਜੇ ਆਪਣੇ ਪਿਓ ਨੂੰ ਦੱਸਿਆ ਤੇ।
ਉਹ ਕਿੰਨੇ ਕਿਹਾ ਵਾ ਇਹ ਵਾਲੀ ਗੱਲ?
ਉਹ ਤੂੰ ਕਿਹਾ ਵਾ?
ਕਿਸੇ ਨੇ ਕਹੀ ਨਹੀਂ ਆ।
ਹੋਰ ਕਿਹਨੇ ਕਿਹਾ ਵਾ?
ਨਿਆਣਿਆਂ ਦੇ ਮਗਰ ਲੱਗ ਤੇ ਆ ਕੇ ਮੇਰੇ ਦਿਵਾਲੇ ਹੋ ਗਏ ਆ। ਜੇ ਉਹ ਕੱਲ ਨੂੰ ਹੋਰ ਗੱਲਾਂ ਕਹੂਗੀ ਨਾ, ਉਹ ਵੀ ਉਹਦੇ ਮਗਰ ਲੱਗ ਜਿਓ।
ਉਹ ਮੈਨੂੰ ਦੋ ਮਹੀਨੇ ਹੋ ਗਏ ਆ ਵੇਖਦੇ ਨੂੰ। ਚੰਗਾ, ਮੈਂ ਤੇ ਤੇਰੇ ਚਾਲ ਚੱਲਣ ਵਿਆਹ ਤੇ ਵੇਖ ਲਏ ਸੀ। ਤੂੰ ਨਾ ਦੋਵਾਂ ਨਿਆਣਿਆਂ 'ਚ ਕਰਨੀ ਆ ਫਰਕ। ਆਪਣਾ ਕਿੱਦਾਂ ਚੰਗਾ ਲੱਗਦਾ ਵਾ ਤੈਨੂੰ?
ਕੀ ਮੈਂ ਫਰਕ ਕਰਨੀ ਆ?
ਸੰਦੀਪ, ਆ ਲੈ ਮੇਰਾ ਬਹੁ ਸਮਾਨ, ਤੇ ਮੈਂ ਨਾ ਬਾਹਰ ਸਬਜ਼ੀ ਰੱਖੀ ਆ, ਮੈਂ ਉਹ ਵੇਖ ਆਵਾਂ। ਆ ਸਾਰਾ ਸਮਾਨ ਹੀ ਓ, ਤੇ ਧਿਆਨ ਨਾਲ ਬਣਾ ਲਈ ਹੁਣ।
ਠੀਕ ਹੈ ਦੀਦੀ। ਠੀਕ ਹੈ।
ਚੱਲ ਠੀਕ ਆ।
ਅੱਜ ਮੇਰਾ ਪਹਿਲਾ ਦਿਨ ਆ ਰਸੋਈ 'ਚ। ਮੈਂ ਤੇ ਕਹਿੰਦੀ ਆ ਵਧੀਆ ਵਧੀਆ ਪ੍ਰਸ਼ਾਦ ਬਣੇ, ਸਾਰਿਆਂ ਨੂੰ ਪਸੰਦ ਆਵੇ।
ਹੈ। ਲੈ, ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ੍ਰੀ ਅਕਾਲ ਲਵਲੀ, ਬਾਹਰ ਹੀ ਬੈਠਾ ਵਾਂ।
ਓਏ ਇਹੋ ਦਲਜੀਤ ਗਿਆ ਸਾਡੇ। ਸਤਿ ਸ਼੍ਰੀ ਅਕਾਲ ਭੂਆ ਜੀ, ਬਹਿ ਜਾਓ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਪਰਿਵਾਰ ਸਭ ਠੀਕ ਠਾਕ ਵਾ?
ਹਾਂਜੀ, ਠੀਕ ਠਾਕ ਆ। ਡੇ ਗੱਲਾਂ ਬਾਤਾਂ ਮਾਰਨ। ਰੁਪਿੰਦਰ ਹਾਂਜੀ, ਆ ਜਾਂਦੇ, ਕੋਈ ਨਹੀਂ।
ਅੰਦਰ ਹੀ ਆ ਸਾਰੇ ਜਾਣੇ?
ਉਹ ਦਲਜੀਤ ਆਂਦਾ ਮੈਨੂੰ ਕੰਮ ਆ ਅੱਡੇ ਤੇ, ਮੈਂ ਆ ਗਿਆ ਹੋ ਕੇ।
ਅੱਛਾ ਅੱਛਾ ਅੱਛਾ,
ਅੱਛਾ ਅੱਛਾ।
ਤੇ ਉਹ ਮੈਂ ਚੱਲ ਹੋਰ
ਚੱਲ ਵਧੀਆ।
ਲੈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ ਜੀ। ਹੋਰ ਸੁਣਾਓ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਭਾਬੀ ਜੀ।
ਵਧੀਆ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਠੀਕ ਠਾਕ।
ਕੀ ਇੱਥੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ, ਤੁਸੀਂ ਸੁਣਾਓ? ਸਤਿ ਸ਼੍ਰੀ ਅਕਾਲ ਭੂਆ ਜੀ। ਸਤਿ ਸ਼੍ਰੀ ਅਕਾਲ।
ਬਸ ਵਧੀਆ।
ਹੋਰ?
ਹੋਰ ਰਮਨ, ਨਿਆਣਿਆਂ ਦੀ ਸੁਣਾ।
ਹਾਂਜੀ ਠੀਕ ਆ ਭਾਬੀ, ਆਉਂਦਾ ਫੋਨ। ਵਧੀਆ।
ਠੀਕ ਠਾਕ ਆ?
ਹਾਂ, ਤੁਸੀਂ ਸੁਣਾਓ, ਤੁਹਾਡੇ ਬੱਚੇ ਕਿੱਥੇ ਗਏ ਆ? ਦਿਖਣ ਨਹੀਂ ਡਏ।
ਹਾਂਜੀ ਭੂਆ ਜੀ, ਨਿਆਣੇ ਗਏ ਆ ਸਕੂਲ। ਫੇਰ ਐਵੇਂ ਸ਼ੈਤਾਨੀ ਬੜੀ ਕਰਦੇ ਆ ਇੱਥੇ, ਤੇ ਤਾਂ ਕਰਕੇ ਫਿਰ ਮੈਂ ਸਕੂਲ ਹੀ ਭੇਜਤੇ ਸੀ।
ਹੋਰ ਦਲਜਿੰਦਰ, ਨਵੀਂ ਵਹੁਟੀ ਕੀ ਕਰਨ ਡਈ ਆ? ਉਹ ਨਹੀਂ ਬਾਹਰ ਆਈ, ਕੰਮ ਕੁਮ ਕਰਨ ਡਈ ਆ?
ਉਹ ਨਹੀਂ ਨਹੀਂ ਭੂਆ ਜੀ, ਅੰਦਰ ਤਿਆਰ ਹੋਣ ਡਈ ਆ। ਆ ਜਾਓ, ਜਾਣੇ ਅੰਦਰ ਹੀ।
ਚੱਲ ਮਿਲਦੇ ਆ ਭਲਾ।
ਵੇਖਿਆ ਈ ਰੁਪਿੰਦਰ, ਕਿਸ ਤਰ੍ਹਾਂ ਲੈ ਗਈ ਠਾਲ ਕੇ ਭੂਆ ਨੂੰ ਲਾਗੋਂ। ਸਾਡੀ ਕਿਤੇ ਬਾਤ ਨਹੀਂ ਪੁੱਛੀ ਕਿਤੇ ਲਾਗੇ ਵੇਖ ਲਾ।
ਚੱਲ ਕੋਈ ਨਹੀਂ ਚਾਚੀ।
ਆਹ।
ਸੰਦੀਪ, ਭੂਆ ਜੀ ਆਏ ਆ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਕੀ ਹਾਲ ਚਾਲ ਆ?
ਹਾਂਜੀ ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਆ।
ਤੁਸੀਂ ਬਹੋ, ਕਰੋ ਗੱਲਾਂ ਬਾਤਾਂ, ਮੈਂ ਪਾਣੀ ਲਿਆਵਾਂ।
ਆ ਜਾਓ, ਬਹਿ ਜਾਓ।
ਠੀਕ ਆ। ਹੋਰ ਪੁੱਤ, ਫੇਰਾ ਪਾਏ ਜੇ?
ਹਾਂਜੀ, ਕੱਲ੍ਹ ਗਏ ਸੀ ਭੂਆ ਜੀ।
ਮੰਮੀ ਠੀਕ ਠਾਕ ਆ?
ਹਾਂਜੀ, ਸਾਰੇ ਵਧੀਆ।
ਚੱਲ ਫੋਨ ਫਾਨ ਕਰਕੇ ਨਾ ਹਾਲ ਚਾਲ ਪੁੱਛਦੇ ਰਿਹਾ ਕਰ।
ਹਾਂਜੀ ਹਾਂਜੀ, ਉਹ ਵੀ ਵਿਚਾਰੇ ਇਕੱਲੇ ਰਹਿੰਦੇ ਆ।
ਤੇ ਹੋਰ ਤੈਨੂੰ ਇੱਥੇ ਦੇ ਪਰਿਵਾਰ ਦਾ ਸੁਭਾਅ ਚੰਗਾ ਲੱਗਾ ਵਾ?
ਸਾਰੇ ਬੜੇ ਵਧੀਆ ਵਾ, ਦੀਦੀ ਦਾ ਸੁਭਾਅ ਬਹੁਤ ਵਧੀਆ ਵਾ।
ਚੱਲ ਪੁੱਤ, ਆਪ ਚੰਗੇ ਹੋਈਏ ਨਾ, ਸਾਰੇ ਚੰਗੇ ਹੁੰਦੇ ਆ।
ਹਾਂਜੀ ਹਾਂਜੀ।
ਅੱਜ ਮੇਰੀ ਧੀ ਨੇ ਨਾ ਚੌਂਕੇ ਚੜ੍ਹਨਾ ਵਾ ਤੇ ਵਧੀਆ ਜਿਹਾ ਪ੍ਰਸ਼ਾਦ ਬਣਾਉਣਾ ਵਾ।
ਹਾਂਜੀ।
ਮੈਂ ਤੈਨੂੰ ਹੱਥੀਂ ਲਿਆਂਦਾ ਵਾ ਤੇ ਮੇਰੀ ਵੀ ਸੋਭਾ ਕਰਵਾਵੀਂ ਵੀ ਭੂਆ ਨੇ ਰਿਸ਼ਤਾ ਕਰਵਾਇਆ ਵਾ, ਠੀਕ ਆ ਨਾ?
ਨਹੀਂ ਨਹੀਂ ਭੂਆ ਜੀ, ਟੈਨਸ਼ਨ ਨਾ ਲਓ ਤੁਸੀਂ।
ਮੈਨੂੰ ਫਿਕਰ ਜਿਹਾ ਹੀ ਲੱਗਾ ਵਾ, ਮੈਂ ਇਹ ਨਾ ਕਹਿਣ ਭੂਆ ਨੇ ਰਿਸ਼ਤਾ ਤੇ ਕਰਵਾਤਾ, ਕੁੜੀ ਨੂੰ ਕੰਮ ਨਹੀਂ ਆਉਂਦਾ ਕੋਈ।
ਨਹੀਂ ਨਹੀਂ, ਜਿੱਥੋਂ ਨਹੀਂ ਪਤਾ ਲੱਗੂਗਾ ਦੱਸਣਗੇ ਤਾਂ ਸਹੀ ਨਾ।
ਕੋਈ ਨਹੀਂ, ਦਲਜਿੰਦਰ ਚੰਗੀ ਆ, ਉਹਨੂੰ ਲਾਗੇ ਖਿਲਾਰ ਲਈ, ਪੁੱਛ ਲਈਦਾ ਹੁੰਦਾ ਵਾ ਵੀ ਦੀਦੀ ਇੱਥੋਂ ਕਿੱਦਾਂ ਕਰਨਾ ਵਾ।
ਹਾਂਜੀ। ਠੀਕ ਹੈ ਜੀ।
ਸੰਦੀਪ, ਨਾਲੇ ਇੱਕ ਗੱਲ ਮੈਂ ਤੇਰੇ ਨਾਲ ਹੋਰ ਕਰਨੀ ਆ। ਤੇਰੀ ਜਠਾਣੀ ਬੜੀ ਚੰਗੀ ਆ, ਅੱਜ ਤੱਕ ਨਾ ਕਿਸੇ ਨਾਲ ਵੱਧ ਘੱਟ ਨਹੀਂ ਉਹਨੇ ਕੀਤੀ, ਠੀਕ ਆ ਨਾ? ਤੇ ਰਲ ਮਿਲ ਕੇ ਭੈਣਾਂ ਵਾਂਗੂ ਹੀ ਰਹਿਣਾ ਵਾ।
ਨਹੀਂ ਨਹੀਂ ਭੂਆ ਜੀ, ਤੁਸੀਂ ਕਿਸੇ ਗੱਲ ਦਾ ਫਿਕਰ ਨਾ ਕਰੋ, ਮੈਂ ਰਲ ਮਿਲ ਕੇ ਰਵਾਂਗੀ। ਉਹਨਾਂ ਦਾ ਤਾਂ ਸੁਭਾਅ ਹੀ ਬੜਾ ਵਧੀਆ ਵਾ।
ਚੱਲ ਪੁੱਤ, ਇੰਨੇ ਦਿਨਾਂ ਵਿੱਚ ਤੈਨੂੰ ਵੀ ਪਤਾ ਲੱਗ ਹੀ ਗਿਆ ਹੋਣਾ ਵਾ, ਪਰ ਸਮਝਾਉਣਾ ਮੇਰਾ ਫਰਜ਼ ਸੀ ਵੀ ਇੱਕ ਵਾਰ ਤੈਨੂੰ ਮੈਂ ਸਮਝਾ ਦਾਂ, ਠੀਕ ਵਾ ਨਾ?
ਠੀਕ ਹੈ ਭੂਆ ਜੀ।
ਸਰਕਾਰ ਪਾਤੀ ਦੋਰੇ ਕਿ ਨਹੀਂ ਅਜੇ?
ਲਵਲੀ ਪੈ ਗਈ ਆ ਦੁਰੇ।
ਅੱਛਾ।
ਤੇ ਜੇ ਹੁਣ ਗਾੜੀ ਲੋੜ ਪਊਗੀ ਤੇ ਫੇਰ ਪਾਉਣੀ ਆ, ਤੇ ਲੋੜ ਹੀ ਨਹੀਂ ਪੈਣੀ।
ਉਹ ਆਹੋ, ਦੋ ਵਾਰੀ ਬੜੀ ਆ ਉਦਾਂ ਤੇ।
ਹਾਂਜੀ।
ਵੇਖ ਲਿਓ ਹਿਸਾਬ ਕਿਤਾਬ।
ਆਹ ਵੇਖ ਲਾਂਗੇ।
ਸਤਿ ਸ਼੍ਰੀ ਅਕਾਲ ਉੱਪਰ ਜੀ।
ਉਹ ਸਤਿ ਸ੍ਰੀ ਅਕਾਲ ਦਲਜੀਤ, ਕੀ ਹਾਲ ਚਾਲ ਆ?
ਲੈ ਵਿਆਹ ਵਾਲਾ ਮੁੰਡਾ ਵੀ ਆ ਗਿਆ ਈ।
ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੇ?
ਬਸ ਵਧੀਆ, ਤੂੰ ਸੁਣਾ?
ਹਾਂਜੀ, ਸਭ ਵਧੀਆ, ਠੀਕ ਠਾਕ। ਤੁਸੀਂ ਦੱਸੋ, ਫੇਰਾ ਨਹੀਂ ਮਾਰਿਆ ਬਾਅਦ ਚੋਂ?
ਉਹ ਟਾਈਮ ਨਹੀਂ ਲੱਗਾ।
ਫੁੱਫੜ ਨੂੰ ਤੂੰ ਫੋਨ ਨਹੀਂ ਕੀਤਾ ਮੁੜ ਕੇ, ਫੇਰ ਆ ਕੇ ਮਾਰਨਾ।
ਠੀਕ ਹੈ ਜੀ।
ਉਹ ਫੁੱਫੜ ਦਾ ਚੇਤਾ ਹੀ ਨਹੀਂ ਰਿਹਾ ਆਉਣਾ ਕਿਤੇ।
ਨਹੀਂ, ਤੁਸੀਂ ਆ ਜਾਂਦੇ ਫੇਰ ਕੇ, ਤੁਸੀਂ ਆਏ ਨਹੀਂ ਤੇ।
ਮੈਂ ਹੀ ਤਾਂ ਫੋਨ ਉਡੀਕਦੇ ਰਹੇ ਤੇ ਦਲਜੀਤ ਫੋਨ ਕਰੂਗਾ।
ਤੁਹਾਨੂੰ ਵੀ ਕਰਨਾ ਵਾ, ਅਸੀਂ ਗਵਾਂਢ ਮੱਥਾ ਸਾਨੂੰ ਨਹੀਂ ਕਰਦਾ ਇਹ ਹੁਣ।
ਅੱਛਾ।
ਲੈ
ਉੱਪਰ ਜੀ, ਤੁਹਾਨੂੰ ਪਤਾ ਵਾ ਵਿਆਹ ਬਾਅਦ ਘੁੰਮਣਾ ਫਿਰਨਾ ਵੀ ਹੁੰਦਾ ਵਾ, ਫੇਰਾ ਪਾਉਣ ਗਏ ਸੀ।
ਅੱਛਾ ਅੱਛਾ ਅੱਛਾ।
ਹਾਂਜੀ, ਉਧਰ ਦਿਨ ਨਿਕਲ ਗਏ ਸਾਰੇ ਹੀ।
ਚੱਲ ਵਧੀਆ।
ਹਾਂਜੀ।
ਇਹ ਆਂਦਾ ਸੀ ਮੈਂ ਬਦਲਣਾ ਨਹੀਂ ਆ ਵਿਆਹ ਤੋਂ ਬਾਅਦ, ਤੇ ਵੇਖ ਲਓ।
ਉਹ ਲਵਲੀ ਬੜੇ ਬੜੇ ਬਦਲ ਜਾਂਦੇ ਆ, ਇਹ ਕਿਤੇ ਪਾਣੀ ਹਾਰ ਆ।
ਉਹ ਐਵੇਂ ਗੱਲਾਂ ਮਰੀ ਜਾਂਦੇ ਯਾਰ, ਮੈਂ ਸਮਾਨ ਦੇ ਕੇ ਆ ਗਿਆ ਸੀ।
ਹੋਰ ਲਵਲੀ?
ਬਸ ਠੀਕ ਠਾਕ ਆ।
ਭੂਆ ਜੀ, ਰੋਟੀ ਬਣੀ ਆ, ਹੁਣ ਰੋਟੀ ਖਾ ਕੇ ਨਾ ਫੇਰ ਜਾਣਾ ਵਾ ਤੁਸੀਂ।
ਚੱਲ ਕੋਈ ਗੱਲ ਨਹੀਂ, ਰੋਟੀ ਵੀ ਖਾ ਲਾਂਗੇ, ਕੁੜੀ ਨੂੰ ਸ਼ਗਨ ਤੇ ਦਈਏ ਪਹਿਲਾਂ। ਲੈ ਪੁੱਤ ਸ਼ਗਨ, ਮੇਰੀ ਧੀ ਨੇ ਕੜਾਹ ਤੇ ਬੜਾ ਸਵਾਦ ਬਣਾਇਆ ਸੀਗਾ। ਚੱਲ ਆ ਜਾਓ ਅੰਦਰ, ਫਿਰ ਰੋਟੀ ਖਾ ਕੇ ਤੇ ਚੱਲੀਏ ਛੇਤੀ।
ਲੈ ਸੰਦੀਪ ਸਗਨ, ਮੈਂ ਨਾ ਭੂਆ ਜੀ ਹੁਣਾਂ ਨੂੰ ਰੋਟੀ ਖਵਾ ਲਵਾਂ ਹੁਣ।
ਠੀਕ ਹੈ।
ਰੁਪਿੰਦਰ ਦੇ ਤੂੰ।
ਹਲੋ ਸੰਦੀਪ।
ਆ ਜਾ ਫਿਰ ਅੰਦਰੇ ਬਹਿ ਜੰਨੇ ਅਸੀਂ।
ਚਲੋ ਚੱਲੀਏ ਫਿਰ ਆਪਾਂ ਵੀ। ਸੰਦੀਪ, ਤੂੰ ਪ੍ਰਸ਼ਾਦ ਵਾਲੇ ਨਾ ਵਾਟੀ ਕੱਢ ਤੇ ਬਹੁਤ ਸਵਾਦ ਬਣਿਆ ਸੀ।
ਮੈਨੂੰ ਤਾਂ ਇਹੀ ਗੱਲ ਦੀ ਟੈਨਸ਼ਨ ਸੀ ਕਿ ਪਤਾ ਨਹੀਂ ਪਸੰਦ ਆਉਣਾ ਕਿ ਨਹੀਂ ਆਉਣਾ।
ਨਹੀਂ ਨਹੀਂ, ਬਹੁਤ ਸਵਾਦ ਬਣਿਆ। ਆਓ ਚੱਲੀਏ ਅੰਦਰ।
ਚਲੋ।
ਇੱਦਾਂ ਕਰਨੀ ਆ, ਮਾੜਾ ਮੋਟਾ ਕੋਈ ਸੂਟ ਵੇਖ ਕੇ ਤੇ ਉਹ ਲਾਉਣੀ ਆ। ਜਿਹੜਾ ਸੂਟ ਚਲਾ ਲਾ ਦਿੰਦੀ ਹਾਂ ਮੈਂ, ਇਹਦੇ 'ਚ ਪਰਚੀ ਪਾ ਦਿੰਦੀ ਹਾਂ ਨਾ। ਨੌਂਗਾ ਆਇਆ ਨਾ ਉਹਦਾ, ਉਹ ਤੇ ਮੈਂ ਰੱਖ ਲਿਆ, ਸੂਟ ਚੰਗਾ ਸੀਗਾ ਤੇ ਇਹ ਮੈਂ ਲਾਤਾ ਵਾ ਘਰੋਂ ਇਹਨੂੰ, ਹੁਣ ਇਹੋ ਦੇ ਦਿੰਦੀ ਆ ਇਹਨੂੰ ਹੁਣ। ਰਮਨ, ਆਹ ਤੁਹਾਡਾ ਨੌਂਗਾ ਜਿਹੜਾ ਆਇਆ ਉੱਧਰੋਂ।
ਸੋਹਣਾ ਵਾ ਸੂਟ।
ਆਹ ਪਾ ਲਓ ਲਿਫਾਫੇ ਦੇ ਵਿੱਚ। ਮੈਂ ਚੱਲ ਆਏ ਆ, ਹੁਣ ਲੈ ਜਾਣਗੇ।
ਤੇ ਤੁਸੀਂ ਆਪ ਆਉਂਦੇ ਹੋ ਹਾਂ, ਨਾਲੇ ਦੇ ਆਉਂਦੇ ਹੋ।
ਅੱਛਾ ਕੋਈ ਨਹੀਂ, ਕੋਈ ਨਹੀਂ, ਆਵਾਂਗੇ ਮੁੜ ਕੇ।
ਚਲੋ ਠੀਕ ਆ ਭਾਬੀ, ਮੈਂ ਵੀ ਜਾਵਾਂ, ਬਾਹਰ ਡੀਕਣ ਡਏ ਆ, ਜਾ ਕੇ ਘਰ ਦਾ ਵੀ ਕੰਮ ਧੰਦਾ ਵੇਖੀਏ ਕੋਈ।
ਤੇ ਰਵੋ ਅੱਜ, ਸਵੇਰੇ ਚੱਲ ਜਿਓ।
ਨਹੀਂ ਕੋਈ ਨਹੀਂ, ਮੈਂ ਫੇਰ ਕੱਲੀ ਆਉਂਗੀ ਤੇ ਫੇਰ ਆਉਂਗੀ, ਮਿਲਣਾ ਮੈਂ ਉਹਨਾਂ ਨੂੰ ਸਾਰਿਆਂ ਨੂੰ। ਚਲੋ ਠੀਕ ਆ।
ਚੰਗਾ ਫਿਰ। ਕੋਈ ਨਹੀਂ, ਘਰ ਜਾ ਕੇ ਸੂਟ ਵੇਖੇਂਗੀ ਨਾ ਤੇ ਯਾਦ ਹੀ ਕਰੇਂਗੀ ਜਾ ਕੇ ਕਿਤੇ।
ਉਦਾਂ ਮੈਂ ਨਾ ਇੱਕ ਗੱਲ ਸੋਚਣ ਡਿਆ ਵਾਂ ਵੀ ਜੇ ਕਿਤੇ ਰੱਬ ਨੇ ਰਾਤ ਨਾ ਨਾ ਬਣਾਈ ਹੋਏ ਤੇ ਦੁਨੀਆ ਸੌਵੇਂ ਹੀ ਨਾ।
ਸਾਰੀ ਦਿਹਾੜੀ ਕੰਮ ਕੰਮ ਕੰਮ, ਰਾਤ ਨੂੰ ਫੇਰ ਸੌਂ ਜਾਈਦਾ ਵਾ, ਸਵੇਰੇ ਉੱਠਦੇ ਹੀ ਤਿਆਰ ਹੋ ਕੇ ਫੇਰ ਕੰਮ। ਇਹ ਆ ਵੀ ਰਾਤ ਬਣਾ ਕੇ ਨਾ ਰੱਬ ਨੇ ਵਧੀਆ ਕੀਤਾ ਵਾ। ਘੜੀ ਦੁਨੀਆ ਆਰਾਮ ਤੇ ਕਰ ਲੈਂਦੀ ਹੈ। ਨਹੀਂ ਤੇ ਅੱਜ ਕੱਲ੍ਹ ਦੇ ਜ਼ਮਾਨੇ 'ਚ ਦੁਨੀਆ ਨੂੰ ਚੈਨ ਹੀ ਹੈਨੀ ਆ। ਤੇ ਜੇ ਰਿਸ਼ਤੇਦਾਰਾਂ ਨੂੰ ਫੋਨ ਕਰ ਲਓ, ਉਹ ਵੀ ਆਂਦੇ ਕੰਮ ਆ, ਸਾਡਾ ਟਾਈਮ ਨਹੀਂ ਲੱਗਦਾ। ਸਮਝ ਨਹੀਂ ਆਉਣ ਡਈ ਕੋਈ। ਆ ਜਾ ਪੁੱਤਰ।
ਪਾਪਾ ਜੀ, ਮੈਨੂੰ ਉੱਠ ਕੇ ਦਵਾਈ ਲਿਆ ਦਿਓ, ਮੇਰੇ ਲੱਕ 'ਚ ਬੜੀ ਪੀੜ ਹੁੰਦੀ ਆ।
ਹਾਂਜੀ। ਲੱਕ 'ਚ ਪੀੜ ਹੋਣ ਡਈ ਆ?
ਹਾਂਜੀ।
ਕੀ ਹੋਇਆ ਵਾ ਲੱਕ ਨੂੰ?
ਪਤਾ ਨਹੀਂ ਕੀ ਹੋਇਆ, ਪੀੜ ਬੜੀ ਹੁੰਦੀ ਆ।
ਕੋਈ ਚੀਜ਼ ਤੇ ਨਹੀਂ ਚੁੱਕ ਲਈ ਭਾਰੀ? ਹੈਂ?
ਪਤਾ ਨਹੀਂ।
ਕੋਈ ਨਾ ਕੋਈ ਚੁੱਕਿਆ ਹੋਣਾ ਵਾ ਤਾਂ ਹੀ ਹੋਣ ਡਈ ਆ।
ਦਵਾਈ ਲਿਆ ਦਿਓ ਤੁਸੀਂ ਮੈਨੂੰ।
ਉਹ ਦਵਾਈ ਤੇ ਲਿਆ ਦਿੰਨਾ ਵਾ, ਜੇ ਕੋਈ ਚੀਜ਼ ਚੁੱਕੀ ਆ ਤੇ ਮੈਨੂੰ ਦੱਸ ਦੇ, ਫੇਰ ਹੀ ਮੈਂ ਡਾਕਟਰ ਨੂੰ ਕਹੂੰਗਾ ਜਾ ਕੇ ਵੀ ਆਹ ਚੀਜ਼ ਚੁੱਕ ਲਈ ਇਹਨੇ।
ਹੁਣ ਮੈਂ ਤੁਹਾਨੂੰ ਕੀ ਦੱਸਾਂ ਪਾਪਾ ਜੀ, ਗੱਲ ਤੇ ਮੈਂ ਤੁਹਾਨੂੰ ਦੱਸ ਦਿੰਨੀ ਆ, ਪਰ ਤੁਸੀਂ ਗਾਂਹ ਨਾ ਕਿਸੇ ਨਾਲ ਗੱਲ ਕਰਿਓ।
ਹੂੰ। ਉਹ ਮੈਂ ਨਹੀਂ ਕਰਦਾ ਗੱਲ ਕਿਸੇ ਨਾਲ ਵੀ, ਤੂੰ ਮੈਨੂੰ ਗੱਲ ਦੱਸ ਪਹਿਲਾਂ।
ਅਸਲ 'ਚ ਗੱਲ ਇਹ, ਮੈਂ ਜਦੋਂ ਵੀ ਸਕੂਲੋਂ ਆਉਂਦੀ ਆ ਨਾ, ਮੰਮਾ ਮੈਨੂੰ ਝਾੜੂ ਫੜਾ ਦਿੰਦੇ ਆ, ਫਿਰ ਪਹਿਲਾਂ ਝਾੜੂ ਲਾਉਣਾ ਪੈਂਦਾ, ਫਿਰ ਪੋਚੇ ਲਾਉਣੇ ਪੈਂਦੇ, ਤੇ ਫਿਰ ਜਿਹੜੇ ਸਵੇਰ ਦੇ ਜਿੰਨੇ ਕੱਪੜੇ ਵੀ ਰੱਖੇ ਹੁੰਦੇ ਆ, ਉਹ ਸਾਰੇ ਧੋ ਕੇ ਤੇ ਫਿਰ ਕੋਠੇ ਤੇ ਜਾ ਕੇ ਪਾ ਕੇ ਆਉਣੇ ਪੈਂਦੇ ਆ।
ਵੀ ਪੁੱਤ, ਜਿੰਨਾ ਕੁ ਤੇਰੇ ਕੋਲ ਕੰਮ ਹੁੰਦਾ ਵਾ ਤੂੰ ਓਨਾ ਕੁ ਕਰਿਆ ਕਰ ਹਾਂ। ਤੈਨੂੰ ਕੋਈ ਬੰਦਸ਼ ਵਾ ਵੀ ਤੂੰ ਸਾਰਾ ਕੰਮ ਤੂੰ ਹੀ ਕਰਨਾ ਵਾ? ਉਹ ਗੋਪੀ, ਤੂੰ ਇਦਾਂ ਗੱਲ ਹੀ ਕਰਨ ਡਈ ਆ, ਮੇਰੀ ਗੱਲ ਸੁਣ। ਓਹੋ, ਤਾਂ ਤੇ ਹੋ, ਤਾਂ ਹੋ, ਉਹ ਤਾਂ ਹੋ, ਮੇਰੀ ਗੱਲ ਸੁਣ। ਉਹ ਰੋ ਨਾ ਤੂੰ, ਤੂੰ ਮੈਨੂੰ ਸਾਰੀ ਗੱਲ ਦੱਸ ਵੀ ਹੋਈ ਕੀ ਆ। ਤੂੰ ਚੁੱਪ ਕਰ, ਪਹਿਲਾਂ ਮੈਨੂੰ ਗੱਲ ਦੱਸ ਸਾਰੀ। ਉਹ ਮੇਰੀ ਗੱਲ ਸੁਣ, ਤੂੰ ਰੋ ਨਾ, ਮੈਨੂੰ ਗੱਲ ਤੇ ਦੱਸ ਗੋਪੀ, ਹੋਈ ਕੀ ਆ?
ਪਾਪਾ, ਤੁਸੀਂ ਕਹਿੰਦੇ ਸੀ ਨਾ ਬੰਦਸ਼, ਮੈਨੂੰ ਬੰਦਸ਼ ਹੀ ਆ।
ਮੈਨੂੰ ਸਾਰੀ ਗੱਲ ਦੱਸ।
ਜਦੋਂ ਤੁਸੀਂ ਡਿਊਟੀ ਤੇ ਚਲ ਜਾਂਦੇ ਹੋ ਨਾ, ਕੱਲਾ ਕੰਮ ਨਹੀਂ ਕਰਨਾ ਪੈਂਦਾ।
ਹੂੰ।
ਜੇ ਮੈਂ ਮੰਮਾ ਨੂੰ ਕਹਿ ਦਾਂ ਨਾ, ਮੰਮਾ ਮੇਰੇ ਕੋਲ ਆਹ ਕੰਮ ਨਹੀਂ ਹੋਣ ਡਿਆ, ਤੇ ਅੱਗੇ ਉਹ ਚਪੇੜਾਂ ਮਾਰਦੇ ਆ।
ਚਪੇੜਾਂ ਮਾਰਨ ਵਾਲਾ ਕਿਹੜਾ ਕੰਮ ਹੋਇਆ ਪੁੱਤ? ਤੇ ਤੂੰ ਮੈਨੂੰ ਉਦੋਂ ਦੀ ਦੱਸਦੀ ਹੈ।
ਇਹ ਮੇਰੇ ਨਾਲ ਪਹਿਲੀ ਵਾਰੀ ਪਰ ਥੋੜੀ ਨਾ ਹੋਇਆ ਵਾ, ਪਹਿਲਾਂ ਵੀ ਮੇਰੇ ਮਾਰਦੇ ਹੁੰਦੇ ਸੀ ਤੇ ਮੈਨੂੰ ਕਹਿੰਦੇ ਹੁੰਦੇ, ਪਾਪਾ ਨੂੰ ਨਾ ਦੱਸੀ, ਜੇ ਤੂੰ ਪਾਪਾ ਨੂੰ ਦੱਸਿਆ ਤਾਂ ਤੇਰਾ ਗਲ ਘੁੱਟ ਦੇਣਾ ਵਾ।
ਅੱਛਾ, ਇੰਨੀ ਗੱਲ ਕਹਿੰਦੀ ਸੀ? ਗੋਪੀ, ਤੂੰ ਮੈਨੂੰ ਉਦੋਂ ਦਾ ਦੱਸਿਆ ਹੁੰਦਾ ਨਾ ਤੇ ਪੁੱਤ ਮੈਂ ਉਹਨੂੰ ਉਦੋਂ ਦਾ ਪੁੱਛ ਲੈਣਾ ਸੀ।
ਪਾਪਾ, ਨਾ ਪੁੱਛਿਓ ਤੁਸੀਂ, ਫੇਰ ਡਿਊਟੀ ਤੇ ਚੱਲ ਜਾਣਾ ਤੇ ਮੈਨੂੰ ਕੁੱਟਣਾ, ਤੁਹਾਨੂੰ ਦੱਸਿਆ ਗੱਲ ਹੀ।
ਉਹ ਨਹੀਂ ਨਹੀਂ ਕੁੱਟਦੀ ਤੈਨੂੰ ਵੀ, ਤੂੰ ਚੁੱਪ ਕਰ ਮੇਰਾ ਬਾਊ, ਚੁੱਪ ਕਰ ਜਾ। ਲੱਕ 'ਚ ਜ਼ਿਆਦਾ ਪੀੜ ਹੋਣ ਡਈ ਆ?
ਹਮ।
ਚੱਲ ਕੋਈ ਗੱਲ ਨਹੀਂ, ਹੁਣ ਤੇ ਹਨੇਰਾ ਹੋ ਗਿਆ ਵਾ ਤੇ ਮੈਂ ਤੈਨੂੰ ਸਵੇਰੇ ਦਵਾਈ ਲਿਆ ਦੂੰਗਾ, ਚੰਗਾ? ਹੁਣ ਨਾ ਤੇਲ ਤੂਲ ਮਲ ਲਾ ਤੂੰ ਮਾੜਾ ਜਿਹਾ ਤੇ ਲੰਮੇ ਪੈ ਪਰਲੇ ਅੰਦਰ ਜਾ ਕੇ। ਚੁੱਪ ਕਰ ਜਾ, ਚੁੱਪ ਕਰ ਜਾ।
ਗੋਪੀ, ਤੂੰ ਨਾ ਜਾ ਆਪਣੇ ਕਮਰੇ 'ਚ ਤੇ ਬੂਹਾ ਮਾਰ ਕੇ ਤੇ ਤੁਸੀਂ ਸੌਂ ਜਾਓ, ਠੀਕ ਆ? ਨੂਰ ਵੀ ਉੱਥੇ ਸੁੱਤਾ ਈ। ਜਾ ਤੂੰ ਮੇਰਾ ਪੁੱਤ। ਪੁੱਤ, ਜੇ ਜ਼ਿਆਦਾ ਦਰਦ ਹੋਣ ਡਈ ਆ ਨਾ ਤੇ ਮੈਂ ਆਉਣਾ ਵਾ, ਤੇਲ ਮਲ ਦੇਣਾ ਤੇਰੇ ਲੱਕ 'ਚ।
ਨਹੀਂ, ਕੋਈ ਨਹੀਂ, ਥੋੜੀ ਹੁੰਦੀ ਆ, ਮੈਂ ਸੌਂ ਜਾਂਦੀ।
ਦੱਸ, ਕੁੜੀ ਨਾਲ ਏਡਾ ਮਾੜਾ ਸਲੂਕ ਕਰਨ ਡਈ ਆ ਭਲਾ? ਕਿੱਡੀਆਂ ਉਹਨੂੰ ਧਮਕੀਆਂ ਦੇਣ ਡਈ ਆ ਵੀ ਜੇ ਤੂੰ ਆਪਣੇ ਪਿਓ ਨੂੰ ਦੱਸਿਆ ਤੇ ਮੈਂ ਤੇਰਾ ਗਲ ਘੁੱਟ ਦੇਣਾ ਏ। ਕੋਈ ਗੱਲ ਨਹੀਂ, ਵੇਖਣਾ ਭਲਾ ਗਲ ਕੌਣ ਘੁੱਟਦਾ ਵਾ। ਤੇਰਾ ਤਾਂ ਇਲਾਜ ਮੈਂ ਕਰਨਾ ਵਾ ਹੁਣ।
ਚੱਲ ਆਹ ਕੰਮ ਤੇ ਹੋ ਗਿਆ ਵਾ, ਲੰਮੇ ਪਵਾਂ, ਫੇਰ ਇਸ ਵਕਤ ਉੱਠਣਾ ਪੈਣਾ ਵਾ।
ਰੁਪਿੰਦਰ, ਮੈਨੂੰ ਕੀ ਸੁਣਨ ਨੂੰ ਮਿਲਣ ਡਿਆ ਵਾ? ਤੇਰੇ ਤੋਂ ਨਾ ਆਹ ਉਮੀਦ ਹੈ ਨਹੀਂ ਮੈਨੂੰ ਜਿਹੜੇ ਤੂੰ ਕੰਮ ਕਰਨ ਡਈ ਆ।
ਕੀ ਹੋ ਗਿਆ? ਹਾਏ ਹਾਏ ਰੱਬਾ, ਗੱਲ ਤੇ ਦੱਸੋ, ਗੱਲ ਹੋਈ ਕੀ ਹੈ? ਗੱਲ ਪੈਣ ਡੈ ਪਏ ਆਉਂਦੇ ਆ।
ਗੱਲ ਤੈਨੂੰ ਕਾਹਦੀ ਦੱਸਣੀ ਆ? ਤੈਨੂੰ ਨਹੀਂ ਪਤਾ ਕੀ ਚੱਲਣ ਡਿਆ ਵਾ ਘਰ ਦੇ ਵਿੱਚ? ਆਹ ਉਮੀਦ ਹੈ ਨਹੀਂ ਤੇਰੇ ਉੱਤੋਂ ਮੈਨੂੰ।
ਉਹ ਕੀ ਚੱਲਣ ਦਿਆ ਵਾ? ਕੀ ਬੁਝਾਰਤਾਂ ਪਾਉਂਦੇ? ਗੱਲ ਤੇ ਦੱਸੋ ਕੀ ਆ?
ਉਹ ਬੁਝਾਰਤਾਂ ਕੀ ਪਾਉਣੀਆਂ ਵਾ, ਗੋਪੀ ਆਈ ਸੀ ਮੇਰੇ ਵੱਲ।
ਗੋਪੀ ਆਈ ਸੀ ਤੁਹਾਡੇ ਵੱਲ?
ਆਹੋ, ਉਹ ਡਈ ਤੇਰੀ ਜਾਨ ਨੂੰ ਰੋਣ।
ਕੀ ਹੋਇਆ ਵਾ? ਕੀ ਕਿਹਾ ਗੁਰਪ੍ਰੀਤ ਨੇ?
ਕਹਿਣਾ ਉਹਨੇ ਕੀ ਆ, ਸਾਰੀ ਦਿਹਾੜੀ ਉਹਨੂੰ ਮਾਰ ਦਿੰਨੀ ਆ ਤੂੰ ਕੰਮ ਕਰਾ ਕਰਾ ਕੇ, ਤੈਨੂੰ ਗੋਲੀ ਵੱਜੀ ਆ, ਤੇਰੇ ਕੋ ਨਹੀਂ ਹੁੰਦਾ ਕੰਮ।
ਤੇ ਹੋਰ ਕੌਣ ਕਰਨ ਦਿਆ ਵਾ? ਮੈਂ ਹੀ ਕਰਨ ਦੀ ਸਾਰੇ ਸਿਆਪੇ।
ਹੋਰ ਕੌਣ ਕਰਨ ਡਿਆ? ਉਹ ਲੱਕ ਲੈ ਕੇ ਬੈਠੀ ਆ ਵਿਚਾਰੀ, ਉਹ ਕਹਿਣ ਡਈ ਮੇਰੇ ਲੱਕ 'ਚ ਪੀੜ ਹੋਣ ਡਈ ਆ।
ਵੇਖਿਓ ਕਿਤੇ ਲੱਕ ਟੁੱਟ ਤੇ ਨਹੀਂ ਗਿਆ ਕਿਤੇ?
ਲੱਕ ਟੁੱਟ ਤੇ ਨਹੀਂ ਗਿਆ ਕਿਤੇ।
ਕੁੜੀ ਦੇ ਮਗਰ ਲੱਗ ਕੇ ਧਿਆਨ ਕੇ ਮੇਰੇ ਦੁਆਲੇ ਹੋ ਗਏ, ਇਹ ਚੰਗੀ ਤੁਹਾਡੀ ਗੱਲ ਵਾ?
ਉਹ ਤੂੰ ਉਹਦੇ ਕੋਲ ਕੰਮ ਕਰਾਉਣੀ ਆ, ਤੂੰ ਤਾਂ ਇੱਥੋਂ ਤੱਕ ਉਹਨੂੰ ਧਮਕੀਆਂ ਦੇਣ ਡਈ ਆ ਵੀ ਮੈਂ ਤੇਰਾ ਗਲਾ ਘੁੱਟ ਦੇਣਾ ਵਾ ਜੇ ਆਪਣੇ ਪਿਓ ਨੂੰ ਦੱਸਿਆ ਤੇ।
ਉਹ ਕਿੰਨੇ ਕਿਹਾ ਵਾ? ਇਹ ਵਾਲੀ ਗੱਲ ਕਿਸੇ ਨੇ ਕਹੀ ਨਹੀਂ ਆ।
ਉਹ ਤੂੰ ਕਿਹਾ ਵਾ, ਹੋਰ ਕਿਹਨੇ ਕਿਹਾ ਵਾ?
ਨਿਆਣਿਆਂ ਦੇ ਮਗਰ ਲੱਗ ਕੇ ਤੇ ਆ ਕੇ ਮੇਰੇ ਦੁਆਲੇ ਹੋ ਗਏ ਆ। ਜੇ ਉਹ ਕੱਲ ਨੂੰ ਹੋਰ ਗੱਲਾਂ ਕਹੂਗੀ ਨਾ, ਉਹ ਵੀ ਉਹਦੇ ਮਗਰ ਲੱਗ ਜਿਓ।
ਉਹ ਮੈਨੂੰ ਦੋ ਮਹੀਨੇ ਹੋ ਗਏ ਆ ਵੇਖਦੇ ਨੂੰ। ਚੰਗਾ, ਮੈਂ ਤੇ ਤੇਰੇ ਚਾਲ ਚੱਲਣ ਵਿਆਹ ਤੇ ਵੇਖ ਲਏ। ਤੂੰ ਨਾ ਦੋਵਾਂ ਨਿਆਣਿਆਂ 'ਚ ਕਰਨੀ ਆ ਫਰਕ। ਆਪਣਾ ਕਿੱਦਾਂ ਚੰਗਾ ਲੱਗਦਾ ਵਾ ਤੈਨੂੰ?
ਕੀ ਮੈਂ ਫਰਕ ਕਰਨੀ ਆ? ਮੈਂ ਤਾਂ ਇੱਧਰ ਕੋਈ ਗੱਲਬਾਤ ਕੀਤੀ ਨਹੀਂ ਆ।
ਓਏ ਉਹਦਾ ਸੂਟ ਵੇਖਣਾ ਸੀ ਤੇ ਕੁੜੀ ਦਾ ਸੂਟ ਵੇਖਣਾ ਸੀ। ਮੈਨੂੰ ਤਾਂ ਉਦੋਂ ਪਤਾ ਲੱਗ ਗਿਆ ਸੀ ਜਦੋਂ ਲੈ ਕੇ ਆਈ ਸੀ ਤੂੰ।
ਉਹ ਤੁਸੀਂ ਸਿਰ 'ਚ ਨਾ ਹੁਣ ਇਹੋ ਸਵਾਹ ਪਾਉਣੀ ਆ, ਕਰਨ ਜੂ ਦਈ ਆ ਸਾਰਾ ਕੁਝ ਮੈਂ ਉਹਦਾ।
ਉਹ ਸਵਾਹ ਮੈਂ ਨਹੀਂ ਪਾਉਣ ਡਿਆ, ਤੂੰ ਪਾਉਣ ਡਈ ਆ ਸਾਡੇ ਸਿਰ 'ਚ। ਤੈਨੂੰ ਕੀ ਨਹੀਂ ਮਿਲਦਾ ਇੱਥੇ?
ਆਹੋ, ਕੁੜੀ ਦੇ ਮਗਰ ਲਾ ਕੇ ਨਾ ਤੂੰ ਹੁਣ ਮੈਨੂੰ ਏਦਾਂ ਗੱਲਾਂ ਬਾਤਾਂ ਕਰੋ ਚੰਗਾ।
ਉਹ ਤਿੰਨ ਜੀ ਆ ਅਸੀਂ ਘਰ ਦੇ ਵਿੱਚ, ਤੇ ਇੱਕ ਉਹਦਾ ਵੀ ਕੰਮ ਧੰਦਾ ਨਹੀਂ ਹੁੰਦਾ। ਆ ਜਾ ਕੇ ਪੋਚਿਆਂ ਦਾ ਤੇ ਇਹੋ ਕੰਮ ਆ, ਝਾੜੂ ਪੋਚੇ ਦਾ ਹੀ।
ਆ ਕੇ ਵੀ ਡੈ ਪਏ ਆ। ਤੇ ਜੇ ਮਾੜਾ ਮੋਟਾ ਕਰ ਵੀ ਲੈਂਦੀ ਆ ਤੇ ਉਹਦੇ ਵਿੱਚ ਉਹਦਾ ਹੀ ਫਾਇਦਾ ਵਾ, ਕੋਈ ਨੁਕਸਾਨ ਤਾਂ ਨਹੀਂ ਹੈਗਾ। ਕੱਲ ਨੂੰ ਵਿਆਹ ਕੇ ਸਹੁਰੇ ਘੱਲਣੀ ਆ, ਸਾਰੇ ਕੰਮ ਕਰਨੇ ਆ, ਮੁੜ ਕੇ ਕਹਿਣਾ ਵਾ ਲੈ ਮਾਂ ਨੂੰ ਕੋਈ ਚੱਜ ਨਹੀਂ ਸੀ, ਉਹਨੇ ਅਕਲ ਨਹੀਂ ਦਿੱਤੀ ਹੈਗੀ ਕੋਈ।
ਤੂੰ ਮਾੜਾ ਮੋਟਾ ਨਹੀਂ ਨਾ ਕਰਾਉਂਦੀ ਉਹਦੇ ਕੋਲ, ਸਾਰਾ ਕੰਮ ਉਹਦੇ ਕੋਲ ਕਰਾਉਂਦੀ ਆ। ਸਕੂਲੇ ਵੀ ਉਹ ਜਾਂਦੀ ਆ ਤੇ ਆਣ ਕੇ ਕਿੰਨਾ ਕੰਮ ਕਰੇ ਉਹ?
ਮੇਰੀ ਸੁਣ ਲਓ ਇੱਕ ਗੱਲ, ਜੇ ਕੁੜੀ ਦੇ ਮਗਰ ਲੱਗ ਕੇ ਮੈਨੂੰ ਏਦਾਂ ਗੱਲਾਂ ਬਾਤਾਂ ਕਰਨੀਆਂ ਨਾ, ਤੇ ਮੈਂ ਚੱਲ ਜਾਣੀ ਆਪਣੇ ਪੇਕੇ।
ਤੂੰ ਚੱਲ ਜਾ ਹਾਂ, ਅੱਗੇ ਕਿਹੜਾ ਸੁੱਖ ਮਿਲਣ ਡਿਆ ਦੇਖੋ। ਵਿਆਹ ਤੇ ਮੈਂ ਤਾਂ ਕਰਾਇਆ ਵੀ ਕੁੜੀ ਸੁਖੀ ਰਹੂਗੀ, ਉਹ ਤੇ ਅੱਗੇ ਨੂੰ ਵੀ ਦੁਖੀ ਹੋ ਗਈ ਆ।
ਕਾਹਦੀ ਦੁਖੀ ਹੋ ਗਈ ਆ? ਸਵੇਰੇ ਟਾਈਮ ਨਾਲ ਮੈਂ ਤਿਆਰ ਕਰਕੇ ਉਹਨੂੰ ਸਕੂਲ ਘੱਲਦੀ ਆ, ਲੰਗਰ ਪਾਣੀ ਮੈਂ ਉਹਨੂੰ ਪਕਾ ਕੇ ਦੇਣ ਡਈ ਆ, ਡਿਊਟੀ ਤੇ ਮੈਂ ਤੁਹਾਨੂੰ ਘੱਲਦੀ ਆ, ਹੋਰ ਤੁਹਾਡੇ ਸਿਆਪੇ ਕੀ ਕਰਾਂ?
ਤਿਆਰ ਕਰਨੀ ਆ ਤੂੰ ਤੇ ਲੰਗਰ ਪਾਣੀ ਪਕਾਉਣਾ ਨਹੀਂ ਆ ਕਿ ਬਾਹਰੋਂ ਲਵਾ ਲਈਏ ਟਿਫਨ ਫਿਰ?
ਤੇ ਤੁਸੀਂ ਕਿੱਦਾਂ ਕਹਿੰਦੇ ਆ ਵੀ ਨਹੀਂ ਕੋਈ ਕੰਮ ਕਰਦੀ? ਹੱਦ ਹੋਈ ਹੈ ਤੁਹਾਡੇ ਵਾਲੀ ਕਿਤੇ।
ਤੂੰ ਮੇਰੀ ਸੁਣ ਲੈ ਗੱਲ, ਉਹਦੇ ਕੋਲ ਕੰਮ ਨਹੀਂ ਕਰਾਉਣਾ, ਚੰਗਾ?
ਕਰਾਉਣਾ ਨਹੀਂ ਉਹਦੇ ਕੋਲ ਕੰਮ।
ਗਾੜੀਆਂ ਇਹ ਨਹੀਂ ਕਹਿੰਦੀ ਵੀ ਮੇਰੀ ਗਲਤੀ ਆ ਵੀ ਮੈਂ ਉਹਨੂੰ ਕੰਮ ਡਾਇਆ ਸੀ।
ਤੇ ਮਾੜਾ ਮੋਟਾ ਕੇਵਲ ਨਿੰਨੇ ਕੋ ਕਰਨਾ ਪੈਂਦਾ ਵਾ। ਜਾਓ, ਅੱਜ ਤੋਂ ਬਾਅਦ ਮੈਂ ਨਹੀਂ ਕਹਿੰਦੀ, ਜਾਓ ਜਾਓ ਬਾਬਾ, ਨਹੀਂ ਕੁੜੀ ਨੂੰ ਕਹਿੰਦੀ ਕੁਛ, ਜਾਓ ਆਪਣਾ ਤੇ ਕੰਮ ਕਰੋ ਜਾ ਕੇ।
ਮੈਂ ਕਹਿੰਦੀ
ਬਸ ਹੁਣ ਇਹੋ ਹੀ ਕਸਰ ਰਹਿ ਗਈ ਹੈ ਨਾ, ਬਸ ਇਹੀ ਕੁਝ ਹੀ ਕਰਨਾ ਹੀ ਹੁੰਦੀ।
ਮੇਰੀ ਇੱਕ ਗੱਲ ਸੁਣ ਲਾ, ਜੇ ਕੁੜੀ ਦੇ ਹੱਥ ਮੈਂ ਕੋਈ ਕੰਮ ਦੀ ਚੀਜ਼ ਵੇਖ ਲਈ ਨਾ ਤੇ ਫਿਰ ਆ ਮੇਰੇ ਤੋਂ ਬੁਰਾ ਕੋਈ ਨਹੀਂ ਆ।
ਆਹ ਤੁਸੀਂ ਚੰਗੀ ਨਹੀਂ ਕੀਤੀ ਮੇਰੇ ਚਪੇੜ ਮਾਰ ਕੇ।
ਉਹ ਹੈ ਅਗਲੇ ਦੂਜੇ ਸੁੱਟ ਕੇ ਮੈਨੂੰ ਨਾ ਦੱਸ, ਮੈਂ ਹੋਰ ਸੁੱਟ ਦੇਣੀ ਇੱਕ।
ਚੰਗਾ, ਮੈਨੂੰ ਸਮਝ ਨਹੀਂ ਲੱਗਣ ਡਈ। ਆ ਸਗਾਤ ਜੀ ਨੇ ਨਾ ਇਹਨੂੰ ਮੈਂ ਬੜਾ ਮਨਾ ਕੀਤਾ ਸੀ ਵੀ ਪਿਓ ਆਪਣੇ ਨੂੰ ਕੋਈ ਗੱਲ ਨਾ ਦੱਸੀ, ਨਾ ਦੱਸੀ, ਪਰ ਫਿਰ ਵੀ ਇਹਨੇ ਨਾ ਉਹਦੇ ਕੰਨੀ ਗੱਲ ਪਾ ਕੇ ਹੀ ਹਟੀ ਆਏ। ਕੋਈ ਨਹੀਂ ਆ ਗੁਰਪ੍ਰੀਤ, ਤੂੰ ਆਹ ਕੰਮ ਚੰਗਾ ਨਹੀਂ ਕੀਤਾ। ਜਿਹੜੀ ਅੱਜ ਮੇਰੇ ਚਪੇੜ ਵੱਜੀ ਹੈ ਨਾ, ਇਹਦਾ ਬਦਲਾ ਤੇ ਨਾ ਮੈਂ ਤੇਰੇ ਕੋਲ ਹੀ ਲਊਂਗੀ। ਵੇਖੀ ਸਹੀ ਤੇਰਾ ਬਣਦਾ ਕੀ ਆ ਹੁਣ। ਚਾਹੇ ਤੇ ਦੁਨੀਆ ਤੇ ਮੈਂ ਰਹੂੰਗੀ ਤੇ ਚਾਹੇ ਰਹੇਂਗੀ ਫਿਰ ਤੂੰ। ਵੇਖੀ ਜਾਈ ਗੜੀ ਗੜੀ ਬਣਦਾ ਕੀ ਤੇਰੇ ਨਾਲ।